ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝਗੜਾ ਏਕ ਨਵੇਰੋ ਰਾਮ, ਜੋ ਦਸਮ ਗ੍ਰੰਥ ਦੇ ਅਖੰਡ ਪਾਠ ਵਰਗੇ ਬਾਰੇ ਆਪਾਂ ਪਹਿਲਾਂ ਇੱਕ ਐਪੀਸੋਡ ਤੁਹਾਡੀ ਸੇਵਾ 'ਚ ਹਾਜ਼ਰ ਕੀਤਾ ਸੀ, ਅੱਜ ਦੂਜਾ ਐਪੀਸੋਡ ਤੁਹਾਡੇ ਸਨਮੁਖ ਹਾਜ਼ਰ ਕਰ ਰਹੇ ਹਾਂ। ਇਹਦਾ ਨਾਮ ਇਹਨਾਂ ਨੇ ਇੱਥੇ ਰੱਖਿਆ ਫਤਿਹ ਦਿਵਸ। ਸ਼੍ਰੋਮਣੀ ਕਮੇਟੀ ਅਤੇ ਹੋਰ ਸਿੱਖ ਮੁਖੀਆਂ ਨੇ ਇਸ ਸਮਾਗਮ ਦਾ ਨਾਮ ਫਤਿਹ ਦਿਵਸ ਰੱਖਿਆ, ਪਰ ਫਤਿਹ ਕਿਸ ਖੇਤਰ ਵਿੱਚ ਹੋਈ? ਸਿੱਖ ਕੌਮ ਹਾਰਦੀ ਗਈ, ਮਰਦੀ ਰਹੀ। ਸੰਨ 1984 ਵਿੱਚ ਅਕਾਲ ਤਖਤ ਨੂੰ ਢਾਹ ਦੇਣਾ, ਹਜ਼ਾਰਾਂ ਬੇਦੋਸ਼ੇ ਸਿੱਖਾਂ ਨੂੰ ਗੋਲੀਆਂ ਨਾਲ ਭੁੰਨ ਦੇਣਾ, ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਨਵੰਬਰ 84 ਵਿੱਚ ਪੂਰੇ ਭਾਰਤ ਵਿੱਚ ਸਿੱਖਾਂ ਨੂੰ ਬੇਰਹਿਮੀ ਨਾਲ ਕਤਲ ਕਰਨਾ, ਸੰਨ 1992-93 ਵਿੱਚ ਖਾੜਕੂਆਂ ਨੂੰ ਮਾਰਨ ਦੀ ਆੜ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਅਣਗਿਣਤ ਸਿੱਖ ਮਾਈਆਂ ਭਾਈਆਂ ਨੂੰ ਕਤਲ ਕਰ ਦੇਣਾ, ਕਿਸੇ ਦੋਸ਼ੀ ਪੁਲਿਸ ਵਾਲੇ ਨੂੰ ਜਾਂ ਰਾਜਨੇਤਾ ਨੂੰ ਸਜ਼ਾ ਨਾ ਮਿਲਣੀ। ਫਿਰ ਅਕਾਲੀ ਦਲ ਬਾਦਲ ਦੀ ਸਰਕਾਰ 1996 ਤੋਂ 2002 ਤੱਕ ਪੰਜਾਬ ਵਿੱਚ ਰਾਜ ਕਰਦੀ ਤੇ ਗੱਦੀ 'ਤੇ ਬਿਰਾਜਮਾਨ ਹੋ ਗਈ, ਪਰ ਸਿੱਖਾਂ 'ਤੇ ਹੋਏ ਅੱਤਿਆਚਾਰਾਂ ਦੀ ਕੋਈ ਪੜਤਾਲ ਨਾ ਕਰਵਾਈ। ਸਿੱਖਾਂ ਦੇ ਕਿਸੇ ਕਾਤਲ ਨੂੰ ਸਜ਼ਾ ਨਾ ਦਿੱਤੀ ਗਈ, ਸਗੋਂ ਕਾਤਲਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਗਏ, ਤਰੱਕੀਆਂ ਦਿੱਤੀਆਂ ਗਈਆਂ। ਹਰ ਮੁਹਾਜ਼ 'ਤੇ ਹਾਰ ਚੁੱਕੀ ਸਿੱਖ ਲੀਡਰਸ਼ਿਪ ਫਤਿਹ ਦਿਵਸ ਮਨਾ ਰਹੀ ਸੀ। ਸੰਨ 2007 ਵਿੱਚ ਹੋਣ ਵਾਲੀਆਂ ਪੰਜਾਬ ਵਿਧਾਨ ਸਭਾ ਦੀਆਂ ਵੋਟਾਂ ਵਿੱਚ ਜਿੱਤ ਹਾਸਲ ਕਰਨ ਵਾਸਤੇ ਸਿੱਖਾਂ ਦੇ ਮੁਖੀ ਕਿਸੇ ਵੀ ਨੀਵੀਂ ਹੱਦ ਤੱਕ ਡਿੱਗ ਸਕਦੇ ਹਨ, ਹਾਰ ਨੂੰ ਫਤਿਹ ਕਹਿ ਸਕਦੇ ਹਨ, ਲੱਚਰ ਕਵਿਤਾਵਾਂ ਨੂੰ ਗੁਰਬਾਣੀ ਗਰਦਾਨ ਸਕਦੇ ਹਨ, ਖੁਦ ਹੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬਚਿੱਤਰ ਨਾਟਕ ਦਾ ਅਖੰਡ ਪਾਠ ਕਰ ਸਕਦੇ ਹਨ। ਇਉਂ ਗੁਰੂ ਗ੍ਰੰਥ ਸਾਹਿਬ ਦੀ ਉੱਤਮਤਾ ਨੂੰ ਢਾਹ ਲਾਉਂਦੇ ਹਨ, ਗਿਆਨ ਵਿਹੂਣੇ ਲੋਕਾਂ ਦੀਆਂ ਭੀੜਾਂ ਇਕੱਠੀਆਂ ਕਰਦੇ ਹਨ, ਧਰਮ ਦਾ ਨਾਟਕ ਰਚ ਕੇ ਵੋਟਾਂ ਪ੍ਰਾਪਤ ਕਰਦੇ ਹਨ। ਸੰਨ 2007 ਵਿੱਚ ਪੰਜਾਬ ਵਿੱਚ ਆਪਣੀ ਸਰਕਾਰ ਬਣਾਉਣ ਵਿੱਚ ਇਸੇ ਖੇਖਣ ਦੇ ਨਾਲ ਕਾਮਯਾਬ ਹੋ ਜਾਂਦੇ ਨੇ। ਫਤਿਹ ਦਿਵਸ ਸਮਾਗਮ ਵਿੱਚ ਨਿਹੰਗਾਂ ਦਾ ਕਾਫੀ ਜਮਘਟਾ ਸੀ। ਨੀਲੇ ਬਾਣੇ, ਉੱਚੇ ਦਮਾਲੇ, ਲਿਸ਼ਕਦੇ ਹਥਿਆਰ ਸਨ। ਭੰਗ ਘੋਟ ਕੇ ਬਾਟੇ ਭਰ ਭਰ ਕੇ ਪੀ ਕੇ ਫਤਿਹ ਦਿਵਸ ਦੀਆਂ ਖੁਸ਼ੀਆਂ ਮਨਾ ਰਹੇ ਸਨ। ਕਿਤੇ ਦੀਪਮਾਲਾ ਹੈ, ਕਿਸੇ ਥਾਂ ਜੋਤਾਂ ਜਗਾਈਆਂ ਹੋਈਆਂ ਸਨ। ਸਿੱਧੜ ਮਾਈ ਭਾਈ ਗੁਰੂ ਗ੍ਰੰਥ ਸਾਹਿਬ ਨੂੰ ਅਤੇ ਬਰਾਬਰ ਰੱਖੇ ਦਸਮ ਗ੍ਰੰਥ ਨੂੰ ਮੱਥੇ ਟੇਕ ਰਹੇ ਸਨ। ਜੋਤਾਂ ਤੋਂ ਹੱਥ ਛੁਹਾ ਕੇ ਅੱਖਾਂ ਨੂੰ ਲਾਉਂਦੇ ਸਨ। ਕੁਝ ਢਾਡੀ ਜਥੇ ਹਨ, ਕਵੀਸਰੀ ਜਥੇ ਸਨ, ਉਹ ਪੁਰਾਣੀਆਂ ਘਿਸੀਆਂ ਪਿਟੀਆਂ ਗੱਲਾਂ ਸੁਣਾ ਰਹੇ ਸਨ। ਨਵੀਨਤਾ ਵਾਲੀ ਜਾਂ ਗਿਆਨ ਵਿੱਚ ਵਾਧਾ ਕਰਨ ਵਾਲੀ ਕੋਈ ਗੱਲ ਸੁਣਨ ਨੂੰ ਨਹੀਂ ਮਿਲੀ। ਇਉਂ ਪੂਰੇ 2 ਦਿਨ ਬੀਤ ਗਏ। ਫਿਰ 13/11/2006 ਦੇ ਸਮਾਪਤੀ ਭਾਸ਼ਣ ਸੁਣ ਲਓ ਕਿਵੇਂ ਦੇ ਹੋਏ।
ਡਾਕਟਰ ਅਨੋਖ ਸਿੰਘ, ਇਸ ਦਾ ਭਾਸ਼ਣ ਸੁਣੋ। ਇਸ ਭਾਈ ਦਾ ਬਠਿੰਡੇ ਚੀਨੀ ਹਸਪਤਾਲ ਹੈ। ਇਹਨੇ ਹਸਪਤਾਲ ਦਾ ਨਾਮ ਚੀਨੀ ਹਸਪਤਾਲ ਰੱਖਿਆ ਹੋਇਆ ਹੈ। ਭਾਈ ਇਹ ਕਾਫੀ ਸਮਾਂ ਪਹਿਲਾਂ ਇਹ ਗ੍ਰੰਥੀ ਬਣ ਕੇ ਹਾਂਗਕਾਂਗ ਗਿਆ ਸੀ। ਗਿਆਨੀ ਗੁਰਬਚਨ ਸਿੰਘ ਟਕਸਾਲ ਵਾਲੇ ਦਾ ਇਹ ਨੇੜੇ ਦਾ ਰਿਸ਼ਤੇਦਾਰ ਹੈ, ਜਾਣੀ ਕਿ ਦੋਹਤ ਜਮਾਈ ਆਦਿਕ ਹੈ। ਪੰਜਾਬ ਜਾਂ ਭਾਰਤ ਵਿੱਚੋਂ ਡਾਕਟਰ ਦੀ ਕੋਈ ਵਿੱਦਿਆ ਇਸਨੇ ਨਹੀਂ ਲਈ। ਸਾਰੀਆਂ ਵਿੰਗੀਆਂ ਟੇਢੀਆਂ ਡਿਗਰੀਆਂ ਹਾਂਗਕਾਂਗ ਤੋਂ ਲਈਆਂ, ਇਹ ਦੱਸਦਾ ਹੈ। ਡਿਗਰੀਆਂ ਦਾ ਵੇਰਵਾ ਇਉਂ ਲਿਖਦਾ ਹੈ: NIDM IAC DAC MA SIB ACB Hong Kong ਚੀਨੀ ਹਸਪਤਾਲ, ਬੀਬੀ ਵਾਲਾ ਰੋਡ, ਬਠਿੰਡਾ। ਆਹ ਇਹਦੀਆਂ ਡਿਗਰੀਆਂ ਨੇ ਜਿਹੜੀਆਂ ਅੰਗਰੇਜ਼ੀ ਅੱਖਰਾਂ 'ਚ ਮੈਂ ਉੱਤੇ ਸੁਣਾਈਆਂ ਨੇ। ਇੱਧਰਲੀ ਕੋਈ ਡਿਗਰੀ ਵਗੈਰਾ ਇਹਦੇ ਕੋਲੇ ਮੈਡੀਕਲ ਦੀ ਨਹੀਂ ਹੈ। ਇਸ ਅਨੋਖ ਸਿੰਘ ਭਾਈ ਨੇ ਬਹੁਤ ਅਨੋਖੀਆਂ ਵਿਚਾਰਾਂ ਸੰਗਤ ਦੇ ਸਨਮੁਖ ਰੱਖੀਆਂ। ਫਤਿਹ ਦਿਵਸ ਮਨਾਇਆ ਜਾ ਰਿਹਾ ਸੀ, ਪਰ ਇਹ ਬੰਦਾ ਛੱਡਿਆ ਮੱਝ ਹੇਠ ਜਾ ਵੜਿਆ ਝੋਟੇ ਹੇਠਾਂ। ਇਹ ਕਹਿ ਰਿਹਾ ਸੀ, ਸਾਧ ਸੰਗਤ ਵਿਸ਼ਵਾਸ ਕਰੋ, ਸ਼ਰਧਾ ਰੱਖੋ, ਇਹ ਪੜ੍ਹੇ ਲਿਖੇ ਲੋਕ ਹਨ, ਅਕਾਲ ਤਖਤ ਅਤੇ ਦਰਬਾਰ ਸਾਹਿਬ ਨਾਲੋਂ ਤੁਹਾਡੀ ਸ਼ਰਧਾ ਤੋੜ ਰਹੇ ਨੇ, ਬਚੋ ਇਹਨਾਂ ਤੋਂ। ਇਹਨਾਂ ਵਿੱਚ ਇੱਕ ਇੰਦਰ ਸਿੰਘ ਘੱਗਾ ਨਾਮ ਦਾ ਬੰਦਾ ਸਿਰਫ 8ਵੀਂ ਪਾਸ ਹੈ। ਮੈਂ ਅਨੋਖ ਸਿੰਘ ਇਸ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਸਿੱਖ ਪੰਥ ਲਈ ਇਹ ਵੱਡਾ ਖਤਰਾ ਹੈ। ਇਸ ਦਾ ਸਰਕਾਰ ਨਾਲ ਇਸ ਦੀ ਮਿਲੀ ਭੁਗਤ ਹੈ। ਇਹ ਸਰਕਾਰੀ ਨੌਕਰੀ ਕਰਦਾ ਹੈ, ਇਸ ਨੂੰ ਨੌਕਰੀ ਤੋਂ ਕੋਈ ਹਟਾ ਨਹੀਂ ਸਕਦਾ। ਇਸ ਦੀਆਂ ਚਾਲਬਾਜ਼ੀਆਂ ਅੱਗੇ ਅਸੀਂ ਸਾਰੇ ਬੇਬਸ ਹੋ ਗਏ ਹਾਂ। ਮੈਨੂੰ ਇੰਦਰ ਸਿੰਘ ਦੇ ਭਰਾ ਹਰਪਾਲ ਸਿੰਘ ਨੇ ਦੱਸਿਆ ਹੈ ਕਿ ਇੰਦਰ ਸਿੰਘ 8ਵੀਂ ਫੇਲ ਹੈ। ਸਰਕਾਰ ਨਾਲ ਸੌਦੇਬਾਜ਼ੀ ਕਰਕੇ ਇਸ ਨੇ ਕੋਠੀਆਂ ਪਾ ਲਈਆਂ ਹਨ, ਕਾਰਾਂ ਖਰੀਦ ਲਈਆਂ ਹਨ, ਕਰੋੜਾਂ ਦਾ ਮਾਲਕ ਬਣ ਗਿਆ ਹੈ। ਵਿਚਾਰਾ ਹਰਪਾਲ ਸਿੰਘ ਕੁਝ ਵੀ ਨਹੀਂ ਬਣ ਸਕਿਆ। ਹੋਰ ਸੁਣੋ, ਇੰਦਰ ਸਿੰਘ ਘੱਗਾ ਬਿਜਲੀ ਮਹਿਕਮੇ ਵਿੱਚ ਨੌਕਰੀ ਕਰਦਾ ਸੀ। ਉੱਥੇ ਬਿਜਲੀ ਦੀਆਂ ਤਾਰਾਂ ਵੇਚਦਾ ਫੜਿਆ ਗਿਆ ਤੇ ਫਿਰ ਨੌਕਰੀ ਤੋਂ ਕੱਢ ਦਿੱਤਾ ਗਿਆ। ਸਾਧ ਸੰਗਤ ਦਾ ਜਿਹੜਾ ਨਵਾਂ ਅਖਬਾਰ ਛਪ ਰਿਹਾ ਹੈ ਸਪੋਕਸਮੈਨ, ਇਹ ਨਾਸਤਕਾਂ ਵਾਲਾ ਪ੍ਰਚਾਰ ਕਰਦਾ ਹੈ। ਇਹ ਭਾਈ ਅਨੋਖ ਸਿੰਘ ਹੀ ਕਹਿ ਰਿਹਾ। ਕਦੀ ਸੰਤਾਂ ਮਹਾਂਪੁਰਖਾਂ ਦੀ ਬੇਇੱਜ਼ਤੀ ਕਰਦਾ ਹੈ ਤੇ ਕਦੇ ਇਤਿਹਾਸ ਤੇ ਸ਼ੰਕੇ ਖੜ੍ਹੇ ਕਰਦਾ ਹੈ। ਦਸਮ ਗ੍ਰੰਥ ਦੇ ਵਿਰੁੱਧ ਲੋਕਾਂ ਨੂੰ ਇਸੇ ਅਖਬਾਰ ਨੇ ਗੁੰਮਰਾਹ ਕੀਤਾ ਹੈ। ਇਹ ਜਿਸ ਰਾਹ ਤੇ ਚੱਲ ਰਿਹਾ ਹੈ, ਆਉਣ ਵਾਲੇ ਸਮੇਂ ਵਿੱਚ ਗੁਰੂ ਗ੍ਰੰਥ ਤੇ ਵੀ ਸ਼ਰਧਾ ਨਹੀਂ ਰਹਿਣ ਦੇਵੇਗਾ। ਘੱਗਾ ਅਤੇ ਹੋਰ ਮਿਸ਼ਨਰੀ ਸਪੋਕਸਮੈਨ ਅਖਬਾਰ ਦੇ ਸੰਗੀ ਸਾਥੀ ਨੇ। ਇਹ ਕਹਿੰਦੇ ਹਨ, ਬਾਣੀ ਵਿੱਚ ਕੋਈ ਅਲੌਕਿਕ ਸ਼ਕਤੀ ਨਹੀਂ ਹੈ, ਪਰ ਗੁਜਰਾਤ ਨਿਵਾਸੀ ਵਾਸੂ ਭਾਰਦਵਾਜ ਦਾ ਦਰਬਾਰ ਸਾਹਿਬ ਪਾਠ ਕਰਵਾਉਣ ਨਾਲ ਕੈਂਸਰ ਠੀਕ ਹੋ ਗਿਆ ਸੀ।
ਭ੍ਰਿਸ਼ਟ ਬੁੱਧੀ ਵਾਲੇ ਮਿਸ਼ਨਰੀ ਕਹਿੰਦੇ ਨੇ, ਅਗਰ ਵਾਸੂ ਭਾਰਦਵਾਜ ਠੀਕ ਹੋ ਗਿਆ ਸੀ ਫਿਰ ਹਸਪਤਾਲ ਬੰਦ ਕਰ ਦੇਣੇ। ਓਏ ਨਹੀਂ ਭਾਈ, ਹਸਪਤਾਲ ਤਾਂ ਨਾਸਤਕਾਂ ਵਾਸਤੇ ਨੇ, ਸ਼ਰਧਾ ਵਾਲੇ ਤਾਂ ਨਾਮ ਸਿਮਰਨ ਦੇ ਨਾਲ ਹੀ ਠੀਕ ਹੋ ਜਾਂਦੇ ਨੇ। ਤੇ ਇਹਨੇ ਯਾਦ ਰੱਖਿਓ, ਇਸ ਬੇਈਮਾਨ ਨੇ ਆਪ ਹਸਪਤਾਲ ਖੋਲ੍ਹਿਆ ਹੋਇਆ ਤੇ ਲੋਕਾਂ ਨੂੰ ਕਹਿੰਦਾ ਕਿ ਤੁਸੀਂ ਸ਼ਰਧਾ ਨਾਲ ਬਾਣੀ ਪੜ੍ਹੋ, ਤੁਹਾਡੇ ਰੋਗ ਆਪੇ ਠੀਕ ਹੋ ਜਾਣਗੇ। ਸਭ ਤੋਂ ਪਹਿਲਾਂ ਤੂੰ ਆਪਣਾ ਹਸਪਤਾਲ ਕਿਉਂ ਨਹੀਂ ਬੰਦ ਕਰਨ ਦਾ? ਇਹਨਾਂ ਨਾਸਤਕ ਮਿਸ਼ਨਰੀਆਂ ਦੀ ਅਕਲ ਨੂੰ ਤਾਲਾ ਵੱਜਿਆ ਹੋਇਆ ਹੈ, ਨਹੀਂ ਤਾਂ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ ਕਿ ਪਾਕਿਸਤਾਨ ਦਾ ਅਯੂਬ ਖਾਨ ਲੰਮੇ ਸਮੇਂ ਤੱਕ ਮੂਲ ਮੰਤਰ ਦਾ ਪਾਠ ਕਰਦਾ ਰਹਿੰਦਾ ਸੀ। ਮੂਲ ਮੰਤਰ ਦੀ ਸ਼ਕਤੀ ਨਾਲ ਉੱਥੋਂ ਦਾ ਰਾਸ਼ਟਰਪਤੀ ਬਣਿਆ ਸੀ। ਇਹ ਮਿਸ਼ਨਰੀ ਤਾਂ ਕੁੱਤੇ ਨੇ ਕੁੱਤੇ, ਹਰ ਸਮੇਂ ਭੌਂਕਦੇ ਰਹਿੰਦੇ ਨੇ। ਅਸੀਂ ਸ਼ਰਧਾਵਾਨ ਮਨੁੱਖ ਹਾਂ। ਇਹ ਲੋਕ ਅੱਜ ਦਸਮ ਗ੍ਰੰਥ ਨਾਲੋਂ ਤੋੜ ਰਹੇ ਹਨ, ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਨਗੇ। ਮੇਰੇ ਵੱਲੋਂ ਜੋ ਜਵਾਬ ਦਿੱਤੇ ਗਏ। ਡਾਕਟਰ ਅਨੋਖ ਸਿੰਘ ਭਾਵੇਂ ਡਾਕਟਰ ਬਣਿਆ ਫਿਰਦਾ, ਪਰ ਸਾਧਵਾਦ ਉਸਦੇ ਰਗੋ ਰੇਸ਼ੇ ਵਿੱਚ ਸਮਾਇਆ ਹੋਇਆ ਹੈ। ਸਿੱਖ ਕੌਮ ਨੂੰ ਸਭ ਤੋਂ ਵੱਧ ਕੁਰਾਹੇ ਪਾਉਣ ਵਾਲਾ ਗਿਆਨੀ ਗੁਰਬਚਨ ਸਿੰਘ ਭਿੰਡਰਾਂ ਵਾਲਾ ਇਸ ਦਾ ਦਾਦਾ ਸਹੁਰਾ ਸੀ। ਸਾਧਾਂ ਨਾਲ ਰਹਿ ਕੇ ਉਹਨਾਂ ਦੀਆਂ ਆਖੀਆਂ ਕੁਫਰ ਲਿਖਤਾਂ ਨੂੰ ਸੱਚ ਬਣਾ ਕੇ ਹੀ ਪੇਸ਼ ਕਰੇਗਾ, ਨਹੀਂ ਤਾਂ ਰਿਸ਼ਤੇਦਾਰੀ ਟੁੱਟ ਜਾਵੇਗੀ। ਕਹਿਣ ਨੂੰ ਉੱਥੇ ਫਤਿਹ ਦਿਵਸ ਮਨਾਇਆ ਜਾ ਰਿਹਾ ਸੀ। ਸਿੱਖਾਂ ਦੀ ਫਤਿਹ ਕਿਵੇਂ ਹੋਵੇਗੀ, ਧਾਰਮਿਕ ਤੌਰ 'ਤੇ ਕੀ ਕਰਨਾ ਚਾਹੀਦਾ ਹੈ, ਰਾਜਨੀਤਿਕ ਲੋਕ ਕਿਹੜੀ ਨੀਤੀ ਅਪਣਾਉਣ, ਸੰਗਤਾਂ ਕਿਸ ਤੋਂ ਅਗਵਾਈ ਲੈਣ, ਅਜਿਹਾ ਕੁਝ ਵੀ ਨਹੀਂ ਬੋਲਿਆ। ਇਸ ਨੇ ਜੋ ਸ਼ਰਧਾ 'ਤੇ ਜ਼ੋਰ ਦਿੱਤਾ ਹੈ, ਉਹ ਕੇਵਲ ਲੋਕਾਂ ਨੂੰ ਮੂਰਖ ਬਣਾਉਣ ਦਾ ਇੱਕ ਢੰਗ ਹੈ। ਬਿਨਾਂ ਸਮਝੇ, ਬਿਨਾਂ ਅਕਲ ਦੀ ਵਰਤੋਂ ਕੀਤੇ ਜੋ ਸੇਵਕ ਕਿਸੇ ਨੂੰ ਮੱਥਾ ਟੇਕਦਾ ਹੈ, ਉਹ ਨਾ ਸਮਝ ਹੈ, ਉਹ ਮੂਰਖ ਹੈ। ਜਿਸ ਗੁਰੂ ਨੇ ਸਾਡੇ ਲਈ ਬੇਅੰਤ ਉਪਕਾਰ ਕੀਤੇ, ਸਦੀਵੀ ਅਗਵਾਈ ਵਾਸਤੇ ਗੁਰਬਾਣੀ ਦੀ ਰਚਨਾ ਕੀਤੀ, ਉਹਨਾਂ ਦੇ ਉਪਕਾਰਾਂ ਨੂੰ ਪੜ੍ਹ ਕੇ ਸਮਝ ਕੇ ਸਿਰ ਝੁਕਾਵਾਂਗੇ ਤਾਂ ਹੀ ਮਨ ਵਿੱਚ ਉਹਨਾਂ ਵਾਸਤੇ ਸੱਚਾ ਸਤਿਕਾਰ ਪੈਦਾ ਹੋਵੇਗਾ। ਉਹਨਾਂ ਵੱਲੋਂ ਲਿਖੀ ਗੁਰਬਾਣੀ ਪੜ੍ਹ ਕੇ ਜੀਵਨ ਵਿੱਚ ਲਾਗੂ ਕਰਾਂਗੇ ਤਾਂ ਸੱਚੇ ਸਿੱਖ ਦਾ ਕਿਰਦਾਰ ਪ੍ਰਗਟ ਹੋਵੇਗਾ। ਬਿਨਾਂ ਸੋਚੇ ਵਿਚਾਰੇ ਮੱਥੇ ਟੇਕਣ ਵਾਲੇ ਅਣਗਿਣਤ ਥਾਵਾਂ 'ਤੇ ਸ਼ਰਧਾ ਨਾਲ ਨੱਕ ਤਾਂ ਖੂਬ ਰਗੜਦੇ ਨੇ, ਪਰ ਉਹਨਾਂ ਦੇ ਖਾਨੇ ਵਿੱਚ ਅਕਲ ਨਹੀਂ ਹੁੰਦੀ। ਅਕਾਲ ਤਖਤ ਤੇ ਦਰਬਾਰ ਸਾਹਿਬ ਇਮਾਰਤਾਂ ਨੇ, ਇਮਾਰਤਾਂ ਇਤਿਹਾਸ ਦੀ ਯਾਦ ਦਿਵਾਉਂਦੀਆਂ ਨੇ। ਇਮਾਰਤਾਂ 'ਤੇ ਸ਼ਰਧਾ ਕਾਹਦੇ ਲਈ ਰੱਖਣੀ ਹੈ? ਮੈਂ ਤਾਂ ਹਰ ਥਾਂ ਇਹੀ ਲਿਖਿਆ ਹੈ, ਇਹੀ ਲਿਖਿਆ ਹੈ। ਮੈਨੂੰ ਮਾਤਾ ਪਿਤਾ ਨੇ ਸਕੂਲ ਵਿੱਚ ਪੜ੍ਹਨ ਲਈ ਕਦੇ ਦਾਖਲ ਨਹੀਂ ਕਰਾਇਆ। ਛੋਟੀ ਉਮਰ ਤੋਂ ਹੀ ਪਸ਼ੂ ਸਾਂਭੇ, ਹਲ ਵਾਹਿਆ, ਪੜ੍ਹਾਈ ਪ੍ਰਾਈਵੇਟ ਤੌਰ 'ਤੇ ਕੀਤੀ। ਮੇਰੀ ਪੜ੍ਹਾਈ ਨੂੰ ਪਰਖ ਕੇ ਸ਼੍ਰੋਮਣੀ ਕਮੇਟੀ ਨੇ ਮੈਨੂੰ ਪ੍ਰੋਫੈਸਰ ਦਾ ਅਹੁਦਾ ਦੇ ਦਿੱਤਾ।
ਅਤਿਅੰਤ ਗਰੀਬੀ ਵਿੱਚ ਸਾਧਨ ਨਾ ਹੋਣ ਦੇ ਬਾਵਜੂਦ ਮੈਂ ਪੜ੍ਹ ਗਿਆ, ਧਰਮ ਦੀ ਸਟੱਡੀ ਕਰ ਗਿਆ, ਸਟੇਜਾਂ 'ਤੇ ਬੋਲਣ ਜੋਗਾ ਹੋ ਗਿਆ, ਕਥਾ ਕਰਨ ਲਈ ਕਰੀਬ ਸਾਰੇ ਵੱਡੇ ਦੇਸ਼ਾਂ ਵਿੱਚ ਚੱਕਰ ਲਾ ਆਇਆ, 26 ਕਿਤਾਬਾਂ ਲਿਖ ਕੇ ਛਪਾ ਲਈਆਂ, ਪ੍ਰੋਫੈਸਰ ਬਣ ਗਿਆ। ਅਨੋਖ ਸਿੰਘ ਵਰਗਿਆਂ ਨੂੰ ਅਜੇ ਵੀ ਮੈਂ ਅਨਪੜ੍ਹ ਹੀ ਦਿਸਦਾ ਹਾਂ। ਇਹ ਪੜ੍ਹਿਆ ਲਿਖਿਆ ਅਨੋਖ ਸਿੰਘ ਬਚਿੱਤਰ ਨਾਟਕ ਨੂੰ ਆਪਣਾ ਗੁਰੂ ਮੰਨੀ ਬੈਠਾ ਹੈ। ਸਾਧਾਂ ਦੇ ਪੈਰਾਂ 'ਤੇ ਸਿਰ ਰੱਖ ਕੇ ਮੱਥੇ ਟੇਕਦਾ ਹੈ। ਇਹ ਬਹੁਤਾ ਪੜ੍ਹਿਆ ਹੋਇਆ, ਵਾਹ ਜੀ ਵਾਹ, ਵੱਡਾ ਵਿਦਵਾਨ ਹੈ ਇਹ ਭਾਈ। ਮੇਰੇ ਭਰਾ ਹਰਪਾਲ ਸਿੰਘ ਪੰਨੂ ਦਾ ਨਾਂ ਵਰਤ ਕੇ ਅਨੋਖ ਸਿੰਘ ਬੋਲ ਰਿਹਾ ਸੀ ਕਿ ਇੰਦਰ ਸਿੰਘ ਘੱਗਾ ਦੀ ਏਜੰਸੀਆਂ ਨਾਲ ਮਿਲੀ ਭੁਗਤ ਹੈ, ਇਸ ਨੇ ਬੇਅੰਤ ਜਾਇਦਾਦ ਬਣਾ ਲਈ ਹੈ, ਕਾਰਾਂ ਕੋਠੀਆਂ ਦਾ ਮਾਲਕ ਬਣ ਗਿਆ ਹੈ। ਅਨੋਖ ਸਿੰਘ ਸਿੱਖ ਸ਼ਕਲ ਧਾਰਨ ਕਰਕੇ ਇੰਨੀ ਬੇਸ਼ਰਮੀ ਨਾਲ ਝੂਠ ਬੋਲਦਾ ਹੈ, ਰਿਕਾਰਡ ਹੀ ਤੋੜ ਦਿੱਤੇ ਤੈਂ ਤਾਂ। ਪਹਿਲਾਂ ਘੱਗਾ ਪਿੰਡ ਵਿਖੇ ਜਿੰਨਾ ਘਰ ਭਰਾਵਾਂ ਨੂੰ ਪਿਓ ਦੇ ਘਰ ਵਿੱਚੋਂ ਹਿੱਸੇ ਆਇਆ, ਮੈਂ ਉਸ ਨਾਲ ਗੁਜ਼ਾਰਾ ਕੀਤਾ। ਸੰਨ 1993 ਵਿੱਚ ਪਟਿਆਲੇ ਆ ਕੇ ਸਾਦਾ ਜਿਹਾ ਮਕਾਨ ਬਣਾ ਲਿਆ। ਪਹਿਲੀ ਵਾਰ 1998 ਵਿੱਚ ਮੈਨੂੰ ਸਕੂਟਰ ਨਸੀਬ ਹੋਇਆ ਸੀ। 1998 ਵਿੱਚ ਹੀ ਮੈਂ ਨਵੀਂ ਕਾਰ ਨਹੀਂ ਖਰੀਦ ਸਕਿਆ, ਸੈਕਿੰਡ ਹੈਂਡ ਕਾਰ ਖਰੀਦੀ ਸੀ। ਸਾਦੇ ਜਿਹੇ ਢੰਗ ਨਾਲ ਜ਼ਿੰਦਗੀ ਅਸੀਂ ਬਸਰ ਕਰਦੇ ਰਹੇ। ਇਹ ਭਾਈ ਲੂਣ ਦੀਆਂ ਹੀ ਪਕਾਈ ਜਾ ਰਿਹਾ ਹੈ। ਅੱਗੇ ਅਨੋਖ ਸਿੰਘ ਬੋਲਦਾ ਹੈ ਕਿ ਇੰਦਰ ਸਿੰਘ ਬਿਜਲੀ ਮਹਿਕਮੇ ਵਿੱਚ ਨੌਕਰੀ ਕਰਦੇ ਸਮੇਂ ਬਿਜਲੀ ਦੀਆਂ ਤਾਰਾਂ ਵੇਚਦਾ ਫੜਿਆ ਗਿਆ, ਇਸ ਲਈ ਨੌਕਰੀ ਤੋਂ ਕੱਢ ਦਿੱਤਾ। ਉਹ ਬੇਸ਼ਰਮਾ, ਮੈਂ ਤਾਂ ਕਦੇ ਬਿਜਲੀ ਮਹਿਕਮੇ ਵਿੱਚ ਨੌਕਰੀ ਕੀਤੀ ਹੀ ਨਹੀਂ। ਮੈਂ ਖੇਤੀਬਾੜੀ ਮਹਿਕਮੇ ਵਿੱਚ ਨੌਕਰੀ ਕੀਤੀ ਸੀ। ਨਾ ਮੇਰੇ 'ਤੇ ਕੋਈ ਚੋਰੀ ਦਾ ਇਲਜ਼ਾਮ ਲੱਗਿਆ, ਨਾ ਮੈਨੂੰ ਨੌਕਰੀ ਤੋਂ ਕੱਢਿਆ। ਮੈਂ ਆਪਣੀ ਮਰਜ਼ੀ ਨਾਲ ਰਿਟਾਇਰ ਹੋਇਆ ਹਾਂ। ਨਿਰੰਤਰ ਸਰਕਾਰੀ ਪੈਨਸ਼ਨ ਮਿਲ ਰਹੀ ਹੈ। ਡਾਕਟਰ ਅਨੋਖ ਸਿੰਘ ਭਿੰਡਰਾਂ ਟਕਸਾਲ ਨਾਲ ਸੰਬੰਧਿਤ ਹੈ ਨਾ, ਇਸ ਲਈ ਇਹ ਝੂਠ ਬੋਲਣ ਵਿੱਚ ਕੋਈ ਸ਼ਰਮ ਨਹੀਂ ਕਰਦਾ। ਅੱਗੇ ਅਨੋਖ ਸਿੰਘ ਬੋਲ ਰਿਹਾ ਹੈ ਕਿ ਸਪੋਕਸਮੈਨ ਅਖਬਾਰ ਲੋਕਾਂ ਨੂੰ ਗੁੰਮਰਾਹ ਕਰਦਾ ਹੈ, ਸ਼ਰਧਾ ਤੋੜਦਾ ਹੈ। ਅਸਲ ਵਿੱਚ ਸ਼੍ਰੋਮਣੀ ਕਮੇਟੀ ਨੇ ਕੋਈ ਅਖਬਾਰ ਨਹੀਂ ਚਲਾਇਆ, ਟੀਵੀ ਚੈਨਲ ਚਾਲੂ ਨਹੀਂ ਕੀਤੇ, ਉੱਚੀ ਵਿੱਦਿਆ ਵਾਲੇ ਸਿੱਖ ਪ੍ਰਚਾਰਕ ਤਿਆਰ ਨਹੀਂ ਕੀਤੇ ਗਏ। ਅਜਿਹੇ ਮਾਹੌਲ ਵਿੱਚ ਜਾਂ ਤਾਂ ਪ੍ਰਚਾਰਕ ਆਪੋ ਆਪਣੀ ਅਕਲ ਅਨੁਸਾਰ ਕਥਾ ਕਰਨ ਲੱਗ ਪਏ, ਜਾਂ ਫਿਰ ਡੇਰਿਆਂ ਵਿੱਚੋਂ ਅਨਪੜ੍ਹ ਸਾਧਾਂ ਤੋਂ ਕਰਾਮਾਤੀ ਜਿਹੀਆਂ ਕਹਾਣੀਆਂ ਸਿੱਖਦੇ ਰਹੇ, ਦੇਵੀਆਂ ਦੇਵਤਿਆਂ ਦੇ ਗੁਣਗਾਨ ਕਰਦੇ ਰਹੇ। ਬਹੁਤ ਵਾਰੀ ਨਾ ਸਮਝੀ ਕਾਰਨ ਗੁਰੂ ਸਾਹਿਬ ਦਾ ਅਪਮਾਨ ਕਰਦੇ ਰਹੇ। ਸਿੱਖਾਂ ਦੇ ਸੂਰਮਗਤੀ ਵਾਲੇ ਇਤਿਹਾਸ ਨੂੰ ਛੱਡ ਕੇ ਨਾਮ ਸਿਮਰਨ ਦੇ ਚੱਕਰਵਿਊਹ ਵਿੱਚ ਲੋਕਾਂ ਨੂੰ ਫਸਾਉਂਦੇ ਰਹੇ।
ਅਗਿਆਨਤਾ ਵਿੱਚ ਡੁੱਬਿਆ ਸਿੱਖ ਸਮਾਜ ਡੇਰੇਦਾਰ ਸਾਧਾਂ ਨੂੰ ਗੁਰੂਆਂ ਵਾਂਗ ਸਤਿਕਾਰ ਦੇਣ ਲੱਗ ਪਿਆ। ਸਾਧਾਂ ਦਾ ਹੀ ਗੁਲਾਮ ਬਣ ਗਿਆ। ਸੋਚਣ ਸ਼ਕਤੀ ਲਗਭਗ ਖਤਮ ਹੋ ਗਈ। ਸਪੋਕਸਮੈਨ ਅਖਬਾਰ ਨੇ ਸਾਧਵਾਦ ਦਾ ਪਖੰਡ ਨੰਗਾ ਕਰਨਾ ਸ਼ੁਰੂ ਕਰ ਦਿੱਤਾ। ਗੁਰਦੁਆਰਿਆਂ ਵਿੱਚ ਹੋ ਰਹੇ ਕਰਮ ਕਾਂਡਾਂ ਨੂੰ ਰੱਦ ਕੀਤਾ। ਜਥੇਦਾਰ ਤੇ ਹੋਰ ਸਿੱਖ ਮੁਖੀ ਜੋ ਗੁਰਮਤਿ ਤੋਂ ਉਲਟ ਕੰਮ ਕਰ ਰਹੇ ਸਨ, ਉਹਨਾਂ ਨੂੰ ਫਟਕਾਰਾਂ ਪਾਈਆਂ। ਸ਼੍ਰੋਮਣੀ ਕਮੇਟੀ ਵਾਲਿਆਂ ਨੇ ਸਾਧਾਂ ਨਾਲ ਰਲ ਕੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬਚਿੱਤਰ ਨਾਟਕ ਦਾ ਅਖੰਡ ਪਾਠ ਕਰਨ ਦਾ ਐਲਾਨ ਕਰ ਦਿੱਤਾ। ਤਰੀਕ ਮਿੱਥ ਦਿੱਤੀ। ਗੁਰੂ ਗ੍ਰੰਥ ਸਾਹਿਬ ਦਾ ਸਨਮਾਨ ਕਾਇਮ ਰੱਖਣ ਵਾਸਤੇ ਸਾਡੀ ਆਵਾਜ਼ ਸਪੋਕਸਮੈਨ ਅਖਬਾਰ ਰਾਹੀਂ ਦੁਨੀਆ ਤੱਕ ਪਹੁੰਚੀ। ਇਸੇ ਅਖਬਾਰ ਰਾਹੀਂ ਅਸੀਂ ਲੱਚਰ ਕਵਿਤਾਵਾਂ ਸਿੱਖ ਪੰਥ ਅੱਗੇ ਰੱਖਣ ਵਿੱਚ ਕਾਮਯਾਬ ਹੋਏ। ਸਿੱਖਾਂ ਨੂੰ ਅੰਧ ਸ਼ਰਧਾ ਨਹੀਂ, ਗੁਰਬਾਣੀ ਦਾ ਗਿਆਨ ਚਾਹੀਦਾ। ਇਹਨਾਂ ਲੋਕਾਂ ਨੂੰ ਪਰੇਸ਼ਾਨੀ ਇਸੇ ਕਾਰਨ ਹੈ, ਜੇ ਲੋਕ ਗਿਆਨਵਾਨ ਬਣ ਗਏ, ਗੁਰਬਾਣੀ ਦੇ ਅਰਥ ਲੋਕਾਂ ਨੂੰ ਸਮਝ ਆ ਗਏ, ਤਾਂ ਡੇਰਿਆਂ ਦੀ ਕਮਾਈ ਬੰਦ ਹੋ ਜਾਵੇਗੀ। ਸਾਧਾਂ ਦੀਆਂ ਗੋਗੜਾਂ ਘਟ ਜਾਣਗੀਆਂ। ਲੋਕੀ ਸਾਧਾਂ ਦੇ ਪੈਰਾਂ 'ਤੇ ਨੱਕ ਨਹੀਂ ਰਗੜਨਗੇ। ਸਰਕਾਰੇ ਦਰਬਾਰੇ ਸਾਧਾਂ ਦੀ ਪਹੁੰਚ ਘਟ ਜਾਵੇਗੀ। ਹਰ ਸਿੱਖ ਖੁਦ ਬਾਣੀ ਪੜ੍ਹੇਗਾ। ਕਿਰਾਏ ਦੇ ਅਖੰਡ ਪਾਠ, ਕਿਰਾਏ ਦੀਆਂ ਅਰਦਾਸਾਂ ਫਿਰ ਨਹੀਂ ਕਰਵਾਏਗਾ। ਪੁੱਤਰਾਂ ਦੀ ਪ੍ਰਾਪਤੀ ਵਾਸਤੇ ਕੋਈ ਸਿੱਖ ਆਪਣੀਆਂ ਨੂੰਹਾਂ ਧੀਆਂ ਨੂੰ ਸਾਧਾਂ ਦੇ ਡੇਰਿਆਂ 'ਤੇ ਨਹੀਂ ਭੇਜੇਗਾ। ਜੇ ਇਉਂ ਹੋ ਗਿਆ ਤਾਂ ਸਾਧਾਂ ਦੀ ਐਸ਼ ਪ੍ਰਸਤੀ ਖਤਮ ਹੋ ਜਾਵੇਗੀ। ਰੇਸ਼ਮੀ ਚੋਲੇ, ਪਿਸਤੇ, ਬਦਾਮ ਤੇ ਮਹਿੰਗੀਆਂ ਗੱਡੀਆਂ ਸਾਧਾਂ ਕੋਲੇ ਫਿਰ ਨਹੀਂ ਰਹਿਣਗੀਆਂ। ਆਮ ਬੰਦਿਆਂ ਵਾਂਗ ਇਹਨਾਂ ਸੰਤ ਬਾਬਿਆਂ ਨੂੰ ਮਜ਼ਦੂਰੀ ਕਰਨੀ ਪੈ ਜਾਵੇਗੀ। ਇਹਨਾਂ ਕਾਰਨਾਂ ਵੱਸ ਇਹ ਟੋਲਾ ਸਪੋਕਸਮੈਨ ਅਖਬਾਰ ਤੋਂ ਬਹੁਤ ਦੁਖੀ ਹੈ। ਗੁਜਰਾਤ ਵਾਸੀ ਭਾਰਦਵਾਜ ਦਾ ਕੈਂਸਰ ਠੀਕ ਹੋਣ ਦੀਆਂ ਇਹ ਲੋਕ ਹਰ ਰੋਜ਼ ਗੱਪਾਂ ਮਾਰਦੇ ਨੇ। ਇਹ ਨਹੀਂ ਦੱਸਦੇ ਕਿ ਵਾਸੂ ਭਾਰਦਵਾਜ ਸੰਨ 2006 ਵਿੱਚ ਕੈਂਸਰ ਦੀ ਬਿਮਾਰੀ ਨਾਲ ਹੀ ਮਰਿਆ ਸੀ। ਜੇ ਸੱਚਮੁੱਚ ਹੀ ਗੁਰਬਾਣੀ ਵਿੱਚ ਬਿਮਾਰੀਆਂ ਨੂੰ ਦੂਰ ਕਰਨ ਦੀ ਕੋਈ ਸ਼ਕਤੀ ਹੈ ਤਾਂ ਅੰਮ੍ਰਿਤਸਰ ਵਿੱਚ ਹੀ ਭਗਤ ਪੂਰਨ ਸਿੰਘ ਵੱਲੋਂ ਪਿੰਗਲਵਾੜਾ ਸੰਸਥਾ ਬਣਾ ਕੇ ਅਪਾਹਜਾਂ ਤੇ ਬਿਮਾਰਾਂ ਦੀ ਸੰਭਾਲ ਕੀਤੀ ਜਾਂਦੀ ਹੈ। ਪਿੰਗਲਵਾੜੇ ਵਾਲੇ ਤਾਂ ਅੰਮ੍ਰਿਤਸਰ ਸਰੋਵਰ ਵਿੱਚ ਇਸ਼ਨਾਨ ਕਰਕੇ ਕਦੇ ਤੰਦਰੁਸਤ ਨਹੀਂ ਹੋਏ। ਕਿਉਂ? ਇੱਕ ਅਪਾਹਜ ਬੰਦੇ ਨੂੰ ਭਗਤ ਪੂਰਨ ਸਿੰਘ ਸਾਰੀ ਉਮਰ ਚੁੱਕੀ ਫਿਰਦਾ ਰਿਹਾ, ਉਸ ਨੂੰ ਵੀ ਸਰੋਵਰ ਨਾਲ ਜਾਂ ਗੁਰਬਾਣੀ ਦੀ ਅਲੌਕਿਕ ਸ਼ਕਤੀ ਨਾਲ ਤੰਦਰੁਸਤ ਨਾ ਕੀਤਾ ਜਾ ਸਕਿਆ। ਕਿਉਂ? ਦਿਓ ਜਵਾਬ।
ਭਰਵੇਂ ਇਕੱਠ ਵਿੱਚ ਡਾਕਟਰ ਅਨੋਖ ਸਿੰਘ ਝੂਠ ਦੇ ਸਾਰੇ ਰਿਕਾਰਡ ਤੋੜਦਾ ਹੋਇਆ ਕਹਿ ਰਿਹਾ ਸੀ, ਇਹ ਨਾਸਤਕ ਲੋਕ ਹਨ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਅੱਜ ਕੱਲ੍ਹ ਅਯੂਬ ਖਾਨ ਮੂਲ ਮੰਤਰ ਦਾ ਸਿਮਰਨ ਕਰਕੇ ਪਾਕਿਸਤਾਨ ਦਾ ਰਾਸ਼ਟਰਪਤੀ ਬਣਿਆ ਸੀ। ਓਏ ਮੂਰਖਾ, ਪੰਜਾਬ ਵਿੱਚ ਸਿੱਖਾਂ ਨੂੰ ਕਿਉਂ ਮਰਵਾਇਆ ਸੀ? ਦਰਬਾਰ ਸਾਹਿਬ ਵਿੱਚ AK-47 ਲੈ ਕੇ ਲੜਨ ਮਰਨ ਦੀ ਕੀ ਲੋੜ ਸੀ? ਤੁਸੀਂ ਇਹ ਮੂਲ ਮੰਤਰ ਦੀਆਂ ਅਲੌਕਿਕ ਸ਼ਕਤੀਆਂ ਬਾਰੇ ਭਾਈ ਜਰਨੈਲ ਸਿੰਘ ਨੂੰ ਦੱਸ ਦਿੰਦੇ, ਉਹ ਚੌਂਕੜਾ ਮਾਰ ਕੇ ਸਿਮਰਨ ਕਰਦਾ ਤੇ ਸਿੱਖਾਂ ਦੀਆਂ ਸਾਰੀਆਂ ਮੰਗਾਂ ਭਾਰਤ ਸਰਕਾਰ ਤੋਂ ਮਨਵਾ ਲੈਂਦਾ। ਅਕਾਲ ਤਖਤ ਢਾਉਣ ਦੀ, ਬੇਅੰਤ ਬੰਦੇ ਮਰਵਾਉਣ ਦੀ ਕੀ ਲੋੜ ਸੀ? ਅੱਜ ਵੀ ਬਹੁਤ ਸਾਰੇ ਸਾਧ ਸੰਤ ਤੇ ਟਕਸਾਲੀਏ ਸਿਮਰਨ ਦੀ ਸ਼ਕਤੀ ਦੀਆਂ ਬਹੁਤ ਫੜ੍ਹਾਂ ਮਾਰਦੇ ਨੇ, ਪੰਥ ਦੇ ਵਿਗੜੇ ਮਸਲੇ ਸਿਮਰਨ ਨਾਲ ਹੱਲ ਕਿਉਂ ਨਹੀਂ ਕਰਵਾਉਂਦੇ? ਸ਼ੀਲਤਾ ਦੀਆਂ ਸਾਰੀਆਂ ਹੱਦਾਂ ਉਲੰਘ ਕੇ ਅਨੋਖ ਸਿੰਘ ਸਟੇਜ 'ਤੇ ਕਹਿ ਰਿਹਾ ਸੀ, ਇਹ ਮਿਸ਼ਨਰੀ ਤਾਂ ਕੁੱਤੇ ਨੇ ਕੁੱਤੇ, ਇਹ ਸਾਰਾ ਦਿਨ ਭੌਂਕਦੇ ਰਹਿੰਦੇ ਨੇ। ਹੱਦ ਹੋ ਗਈ। ਆਪਣੇ ਆਪ ਨੂੰ ਡਾਕਟਰ ਦੱਸਣ ਵਾਲਾ, ਸ਼ਰਧਾਵਾਨ ਹੋਣ ਦਾ ਖੇਖਣ ਕਰਨ ਵਾਲਾ, ਉਸ ਨੂੰ ਸਟੇਜ 'ਤੇ ਸਲੀਕੇ ਵਾਲੀ ਸੱਭਿਅਕ ਭਾਸ਼ਾ ਬੋਲਣੀ ਵੀ ਨਹੀਂ ਆਉਂਦੀ। ਸਿੱਖ ਭਾਈਆਂ ਨੂੰ ਕੁੱਤੇ ਕਹਿਣੋਂ ਵੀ ਰਤਾ ਮਾਸਾ ਸ਼ਰਮ ਨਹੀਂ ਕਰਦਾ। ਅਸੀਂ ਚਾਹੁੰਦੇ ਹਾਂ ਕਿ ਸਿੱਖਾਂ ਦਾ ਇੱਕੋ ਇੱਕ ਵਾਹਦ ਗੁਰੂ ਹੋਵੇ, ਕੇਵਲ ਗੁਰੂ ਗ੍ਰੰਥ ਸਾਹਿਬ। ਇਹਨਾਂ ਦੀ ਨਜ਼ਰ ਵਿੱਚ ਫਿਰ ਅਸੀਂ ਵੀ ਬੁਰੇ ਹਾਂ। ਇਹ ਟੋਲਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਅਸ਼ਲੀਲ ਕਵਿਤਾਵਾਂ ਵਾਲਾ ਬਚਿੱਤਰ ਨਾਟਕ ਰੱਖ ਕੇ ਅਖੰਡ ਪਾਠ ਕਰਨ, ਉਸ ਨੂੰ ਮੱਥੇ ਟੇਕਣ, ਉਸ ਦੇ ਅੱਗੇ ਅਰਦਾਸ ਕਰਨ, ਇਹ ਫਿਰ ਵੀ ਪੱਕੇ ਸਿੱਖ ਅਖਵਾਉਣ। ਉਲਟਾ ਚੋਰ ਕੋਤਵਾਲ ਕੋ ਡਾਂਟੇ। ਇਹ ਅਨੋਖਾ ਭਾਈ ਅਨੋਖ ਸਿੰਘ ਅੱਧਾ ਘੰਟਾ ਅਜਿਹੀਆਂ ਜਬਲੀਆਂ ਮਾਰਦਾ ਰਿਹਾ। ਸਾਹਮਣੇ ਬੈਠੀ ਜਿਹਨੂੰ ਸੰਗਤ ਕਹਿੰਦੇ ਆ, ਕਿਹੋ ਜਿਹੀ ਹੋਵੇਗੀ, ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਇਸ ਸਮਾਗਮ ਦੀ ਸ਼ੁਰੂਆਤ ਇਸ ਭਾਈ ਦੇ ਲੈਕਚਰ ਨਾਲ ਹੀ ਹੋਈ ਸੀ। ਅੱਜ ਇਹ ਜਿਹੜਾ ਦੂਜਾ ਐਪੀਸੋਡ ਹੈ, ਇੱਥੇ ਸਮਾਪਤ ਕਰਦੇ ਹਾਂ। ਅਗਲੇ ਐਪੀਸੋਡ ਦੇ ਵਿੱਚ ਤੁਹਾਨੂੰ ਹੋਰ ਬਹੁਤ ਕੁਝ ਇਸ ਤਰ੍ਹਾਂ ਦਾ ਸੁਣਾਇਆ ਜਾਵੇਗਾ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।